ਤੇਰਾ ਕੀਤਾ ਜਾਤੋ ਨਾਹੀ, ਮੈਨੋ ਜੋਗ ਕਿਤੋਈ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਿਓਈ। ਤਰਸ ਪਿਆ ਮਹਿ ਰਾਮਤ ਹੋਈ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਵੈ ਹਰਿਆ। ਆਸ ਪਿਆਸੀ ਪਿਰ ਕੈ ਤਾਈ, ਜਿਉ ਚਾਤ੍ਰਿਕ ਬੂੰਦੇ ਰੇ। ਕਹੋ ਨਾਨਕ ਜੀਅੜਾ ਬਲਿਹਾਰੀ, ਦੇਹੋ ਦਰਸ਼ ਪ੍ਰਭ ਮੇਰੇ। ਹਮ ਅਬ ਗੁਣ ਪਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖ ਖਾਈ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਨਿਓ ਗੁਰ ਸੰਗਤ, ਤਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸ਼ਰਣਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸ਼ਰਣਾਈ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਚਬਰ ਛਤਰ ਤਖਤ ਦੇ ਮਾਲਕ ਵਾਲੀ ਕੁਲ ਆਲਮ ਹਾਜ਼ਰਾ ਹਜ਼ੂਰ ਸਰਬ ਕਲਾ ਭਰਪੂਰ ਧੰਨ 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 ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਪਾਵਨ ਹਜ਼ੂਰੀ ਦੇ ਅੰਦਰ ਜੁੜ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਵਡਭਾਗੇ ਹਾਂ। ਸੱਚੇ ਪਾਤਸ਼ਾਹ ਨੇ ਮਿਹਰ ਕੀਤੀ, ਤਰਸ ਕੀਤਾ, ਪਾਵਨ ਹਜ਼ੂਰੀ ਦੇ ਅੰਦਰ ਜੁੜਨ ਦਾ ਹਜ਼ੂਰ ਨੇ ਉੱਦਮ ਉਪਰਾਲਾ ਬਖਸ਼ਿਸ਼ ਕਰਕੇ ਸੰਧਿਆ ਵੇਲੇ ਦੀ ਪਾਵਨ ਹਜ਼ੂਰੀ ਦਾ ਆਨੰਦ ਮੰਨਣ ਦਾ ਸਮਾਂ ਬਖਸ਼ਿਆ ਏ। ਆਪ ਜੀ ਇਲਾਹੀ ਬਾਣੀ ਦਾ ਕੀਰਤਨ ਸਰਵਣ ਕਰ ਰਹੇ ਸਾਂ। ਉਪਰੰਤ ਸੱਚੇ ਪਾਤਸ਼ਾਹ ਨੇ ਦੁਵਿਧਾ ਦੂਰ ਕਰੋ ਲਿਵ ਲਾਈ ਦੇ ਮਹਾਂਵਾਕਾਂ ਅਨੁਸਾਰ ਆਪਣੇ ਮਨ ਦੇ ਦੁਚਿੱਤੇਪਨ ਨੂੰ ਖਤਮ ਕਰਨ ਲਈ ਸੱਚੇ ਗੁਰੂ ਸੱਚੀ ਵਿਚਾਰ ਨਾਲ ਜੁੜਨ ਦਾ ਉਪਦੇਸ਼ ਬਖਸ਼ਿਆ ਹੈ। ਆਓ।
ਜਿਤਨਾ ਕੁ ਸਮਾਂ ਵੀ ਗੁਰੂ ਰਾਮਦਾਸ ਪਾਤਸ਼ਾਹ ਦੀ ਮਿਹਰ ਦੇ ਸਦਕਾ ਸਾਨੂੰ ਮਿਲਿਆ ਏ, ਉਤਨੇ ਕੁ ਸਮੇਂ ਨੂੰ ਬਤੀਤ ਕਰਦਿਆਂ ਹੋਇਆਂ ਆਪਣੇ ਮਨ ਨੂੰ ਸੱਚੇ ਗੁਰੂ ਦੀ ਵਿਚਾਰ ਨਾਲ ਜੋੜੀਏ। ਕਰੋ ਗੁਰੂ ਫਤਿਹ ਪ੍ਰਵਾਨ। ਮਨੋਵਿਰਤੀਆਂ ਇਕਾਗਰ ਕਰਦਿਆਂ ਹੋਇਆਂ ਗੱਜ ਵੱਜ ਕੇ ਧੰਨ ਸ਼੍ਰੀ ਗੁਰੂ ਰਾਮਦਾਸ ਪਾਤਸ਼ਾਹ ਪਾਵਨ ਚਰਨਾਂ ਕਮਲਾਂ ਪਾਸ ਲਵਾਓ ਹਾਜ਼ਰੀ। ਇੱਕੋ ਹੀ ਆਵਾਜ਼ ਦੇ ਵਿੱਚ, ਇੱਕੋ ਹੀ ਵਾਰੀ ਦੇ ਵਿੱਚ ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਕਿਰਪਾ ਦੇ ਸਦਕਾ ਧੰਨ ਸ਼੍ਰੀ ਗੁਰੂ ਰਾਮਦਾਸ ਪਾਤਸ਼ਾਹ ਦੀ ਪਾਵਨ ਵਿਚਾਰ ਚੱਲ ਰਹੀ ਹੈ। ਦੂਸਰੇ ਬੰਦ ਦੇ ਭਾਵ ਕਿ ਦੂਸਰੇ ਸ਼ਬਦ ਦੀ ਸਮਾਪਤੀ ਤੇ ਹਜ਼ੂਰ ਨੇ ਬੜਾ ਪਿਆਰਾ ਜਿਹਾ ਸ਼ਬਦ ਵਰਤ ਕੇ ਸਮਾਪਤੀ ਕੀਤੀ ਸੀ ਕਿ ਹਰ ਹਰ ਦਇਆ ਕਰੋ ਗੁਰ ਮੇਲੋ ਜਨ ਨਾਨਕ ਗੁਰ ਮਿਲ ਰਹਸੈ ਜੀਉ। ਹੇ ਪਰਮਾਤਮਾ ਦੀ ਕਿਰਪਾ ਦੇ ਨਾਲ, ਉਹਦੇ ਦਿਆਲ ਰੂਪੀ ਸੁਭਾਅ ਦੇ ਨਾਲ ਹੀ ਕੋਈ ਜੀਵ ਆਤਮਾ ਉਹਦਾ ਨਾਮ ਜਪਣ ਦੀ ਯੋਗਤਾ ਦੇ ਵਿੱਚ ਆ ਸਕਦਾ ਹੈ। ਨਹੀਂ ਹਜ਼ੂਰ ਕਹਿੰਦੇ ਸਾਰੀ ਦੁਨਿਆਵੀ ਸ੍ਰਿਸ਼ਟੀ ਦੇ ਵਿੱਚ ਇੱਕ ਸਭ ਤੋਂ ਵੱਡਾ ਜ਼ਿੰਦਗੀ ਦਾ ਫਾਰਮੂਲਾ ਬੰਦਾ ਆਪਣੇ ਮਨ ਵਿੱਚ ਵਸਾਈ ਬੈਠਾ ਹੈ ਕਿ ਮਾਇਆ ਦੀ ਅਧੀਨਗੀ ਸਵੀਕਾਰ ਕਰ ਲਈਏ, ਪਰਮਾਤਮਾ ਦਾ ਨਾਮ ਜਪਣ ਨੂੰ ਹਜੇ ਸਮਾਂ ਏ। ਪਰ ਹਜ਼ੂਰ ਕਹਿੰਦੇ ਵਕਤ ਵਿਚਾਰੇ ਸੋ ਬੰਦਾ ਹੋਏ। ਸਮੇਂ ਦੀ ਲਿਆਕਤ ਨੂੰ ਤੇ ਸਮੇਂ ਨੂੰ ਸਮੇਂ ਮੁਤਾਬਕ ਸਮਝਣ ਵਾਲੇ ਨੂੰ ਖਰਾ ਬੰਦਾ ਤੇ ਸੁਚੱਜਾ ਬੰਦਾ ਸਤਿਗੁਰੂ ਜੀ ਨੇ ਗਿਣਿਆ ਹੈ। ਹੁਣ ਮੇਰੇ ਮਨ ਤਨ, ਹਜ਼ੂਰ ਨੇ ਵੇਦਨ ਦੀ ਗੱਲ ਕੀਤੀ ਹੈ ਨਾ, ਮਨ ਤੇ ਤਨ ਦੀ ਵੇਦਨ ਦਾ ਅਰਥ ਹੈ ਪੀੜਾ। ਅੱਜ ਦੇ ਨਵੇਂ ਸ਼ਬਦ ਦੇ ਵਿੱਚ ਵੀ ਹਜ਼ੂਰ ਨੇ ਇਸ ਪੀੜਾ ਦਾ ਜ਼ਿਕਰ ਕਰਨਾ ਹੈ ਕਿ ਪੀੜਾ ਨੂੰ, ਇਸ ਦਰਦ ਨੂੰ ਕਿਵੇਂ ਦੂਰ ਕੀਤਾ ਜਾ ਸਕਦਾ ਹੈ ਤੇ ਦਰਦ ਤੇ ਪੀੜਾ ਪੈਦਾ ਕਿੱਥੋਂ ਹੁੰਦੀ ਹੈ। ਹੁਣ ਬਿਮਾਰ ਵਿਅਕਤੀ ਨੂੰ ਤੁਸੀਂ ਪੁੱਛਿਆ ਹੀ ਪਤਾ ਲੱਗ ਸਕਦਾ ਕਿ ਬੰਦਾ ਕਿੰਨਾ ਕੁ ਦੁਖੀ ਹੈ, ਪਰ ਜਿਹਦੇ ਤਨ ਤੇ ਬੀਤ ਰਹੀ ਹੈ, ਉਹ ਆਪਣੇ ਤਨ ਦੇ ਉੱਤੇ ਹੰਢਾ ਰਿਹਾ ਹੈ ਜਾਂ ਉਹਦੇ ਉੱਤੇ ਰੋਗੀ ਨੂੰ ਉਹਨੂੰ ਵਿੱਚੋਂ ਖੱਚਤ ਹੋਣਾ ਪੈ ਰਿਹਾ ਹੈ, ਉਹ ਨਹੀਂ ਤੁਸੀਂ ਮਹਿਸੂਸ ਕਰ ਸਕਦੇ ਕਿ ਬੰਦਾ ਕਿੰਨਾ ਕੁ ਆਪਣੇ ਮੰਜੇ ਤੇ ਪਿਆ ਤੇ ਆਪਣੇ ਸਰੀਰ ਨੂੰ ਦੁੱਖ ਦੇਈ ਦੇ ਬੈਠਾ ਹੈ। ਹਜ਼ੂਰ ਨੇ ਆਖਿਆ ਹੈ ਕਿ ਮੇਰੇ ਮਨ ਤਨ ਬੇਦਨ ਗੁਰ ਬਿਰਹੋ ਲਗਾਵੇ। ਪਰਮਾਤਮਾ ਦਾ ਜੋ ਵਿਛੋੜਾ ਹੈ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ। ਆਪਾਂ ਇੱਕ ਦਿਨ ਵਿਚਾਰ ਸਾਂਝੇ ਕਰ ਰਹੇ ਸਾਂ ਕਿ ਅਜਿਹੇ ਵੀ ਗੁਰਸਿੱਖ ਨੇ, ਸਾਡੇ ਹੀ ਗੁਰਸਿੱਖ ਭਰਾ ਨੇ, ਜਿਨ੍ਹਾਂ ਨੇ ਹਜੇ ਤੱਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਰੁਮਾਲਾ ਚੱਕ ਕੇ ਦਰਸ਼ਨ ਵੀ ਨਹੀਂ ਕੀਤੇ ਹੋਣਗੇ। ਉਹ ਬਿਰਹੋ, ਉਹ ਵਿਛੋੜਾ ਏ। ਉਹ ਜਦੋਂ ਪਤਾ ਲੱਗਦਾ ਹੈ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਇਕੱਤੀ ਰਾਗ ਵੀ ਨੇ, ਭਗਤ ਸਾਹਿਬਾਨ ਵੀ ਵਿੱਚ ਨੇ, ਭੱਟ ਸਾਹਿਬਾਨ ਵੀ, ਧੰਨ ਚਾਰ ਗੁਰਸਿੱਖ ਤਿੰਨ ਗੁਰਸਿੱਖਬਾਨਾਂ ਦੀ ਬਾਣੀ ਵੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਦਰਜ ਹੈ। ਪੈਂਤੀ ਮਹਾਂਪੁਰਖਾਂ ਦੀ ਬਾਣੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਦਰਜ ਹੈ, ਛੇ ਗੁਰੂ ਸਾਹਿਬਾਨਾਂ ਦੀ। ਤੇ ਉਹਦੇ ਮੁਤਾਬਕ ਉਹਨੂੰ ਦੱਸਿਆ ਹੀ ਮਹਿਸੂਸ ਲੱਗਦਾ ਹੈ ਕਿ ਸਤਿਗੁਰੂ ਜੀ ਐਡੇ ਵੱਡੇ ਵਿਰਾਜਮਾਨ ਸੋਹਣੇ ਤਖਤ ਤੇ ਰੋਜ਼ਾਨਾ ਸੁਭਾਏਵਾਨ ਹੁੰਦੇ ਨੇ। ਸਾਡੇ ਤਾਂ ਮੰਦੇ ਤੇ ਚੰਗੇ ਕਰਮਾਂ ਦੇ ਅਸੀਂ ਭਾਗੀਦਾਰ ਹੀ ਨਹੀਂ ਹੋਏ ਜਦੋਂ ਹਜ਼ੂਰ ਦੀ ਬਾਣੀ ਪੜ੍ਹਨ ਦੀ ਯੋਗਤਾ ਦੇ ਵਿੱਚ ਆ ਸਕੀ ਹੈ। ਕਈ ਪੜ੍ਹਨ ਤੋਂ ਅਸਮਰੱਥ ਨੇ, ਕਈ ਸੁਣਨ ਤੋਂ ਅਸਮਰੱਥ ਨੇ।
ਪਰ ਪੜ੍ਹਨ ਦੇ ਨਾਲ ਨਾਲ ਹਜ਼ੂਰ ਨੇ ਆਖਿਆ ਕਿ ਸੁਣਨ ਦੀ ਆਦਤ ਪਾ ਸੱਜਣਾ। ਜਦੋਂ ਤੱਕ ਮਨ ਦੇ ਵਿਚਾਰ ਦੇ ਆਪਣੇ ਮਨ ਦੀ ਦੀਰਘ ਰੋਗ ਨੂੰ ਖਤਮ ਨਹੀਂ ਕਰਦਾ, ਫਿਰ ਹਜ਼ੂਰ ਕਹਿੰਦੇ ਦੁਚਿੱਤਾਪਨ ਮਨ ਦੇ ਵਿੱਚ ਖਤਮ ਨਹੀਂ ਹੋਣਾ, ਕਿਉਂਕਿ ਦੋ ਬੇੜੀਆਂ ਦੇ ਵਿੱਚ ਪਾਇਆ ਹੋਇਆ ਪੈਰ ਤੁਹਾਨੂੰ ਡੋਬੇਗਾ ਹੀ ਡੋਬੇਗਾ। ਸਿੱਖੀ ਦੇ ਉੱਤੇ ਕਦੇ ਸਿੱਖੀ ਨਹੀਂ ਟਿਕ ਸਕਦੀ। ਮਨ ਦੀ ਵਿਚਾਰ ਸਦਾ ਸਥਿਰ ਰਹਿਣੀ ਚਾਹੀਦੀ ਹੈ। ਗੁਰੂ ਨਾਨਕ ਦੀ ਵਿਚਾਰ ਦੇ ਨਾਲ ਜਦੋਂ ਸਿੱਖ ਬਣਦਾ ਹੈ ਨਾ, ਉਹ ਪੂਰੇ ਸੰਸਾਰ ਦੇ ਵਿੱਚ ਵਿਚਰਦਾ ਹੈ। ਫਿਰ ਸ਼ਬਦ ਗੁਰੂ ਸੁਰਤ ਤੁਨ ਚੇਲਾ, ਸ਼ਬਦ ਦੀ ਇਕਾਈ ਬਹੁਤ ਬੇਅੰਤ ਹੈ ਜੀ। ਸਾਹਿਬ ਮੇਰਾ ਨੀਤ ਨਵਾਂ, ਸ਼ਬਦ ਨੇ ਤੁਹਾਨੂੰ ਰੋਜ਼ਾਨਾ ਨਵਾਂ ਰੂਪ ਦੇ ਵਿੱਚ ਮਿਲਣਾ ਹੈ, ਨਵੀਂ ਵਿਚਾਰ ਤੁਹਾਡੇ ਮਨ ਵਿੱਚ ਭਰਨੀ ਹੈ, ਨਵੇਂ ਉਪਦੇਸ਼ ਗੁਰੂ ਨਾਨਕ ਪਾਤਸ਼ਾਹ ਨੇ ਤੁਹਾਨੂੰ ਆਪਣੇ ਦਰ ਤੋਂ ਤੋਰ ਕੇ ਦੇ ਨੂੰ ਦੇਣੇ ਨੇ। ਹਜ਼ੂਰ ਨੇ ਅੱਜ ਦੀ ਪਾਵਨ ਵਿਚਾਰ ਆਖੀ ਹੈ ਨਾ, ਮਾਝ ਮਹੱਲਾ ਚੌਥਾ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਦੂਸਰਾ ਰਾਗ ਮਾਝ ਰਾਗ, ਤੇ ਉਹਦੇ ਵਿੱਚ ਤੀਸਰਾ ਸ਼ਬਦ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ। ਹਜ਼ੂਰ ਆਖਦੇ ਨੇ, ਹਰ ਗੁਣ ਪੜੀਐ ਹਰ ਗੁਣ ਗੁਣੀਐ। ਹੁਣ ਹਜ਼ੂਰ ਨੇ ਪੜ੍ਹਨ ਨੂੰ ਹੀ ਆਖ ਦਿੱਤਾ। ਫਿਰ ਸੁਭਾਵਿਕ ਹੈ ਬੰਦੇ ਦੇ ਮਨ ਵਿੱਚ ਵਿਚਾਰ ਆਵੇਗਾ, ਕੁਐਸਚਨ ਮਾਰਕ ਹੈ ਉਹਦੀ ਜ਼ਿੰਦਗੀ ਦਾ ਕਿ ਮੈਂ ਤਾਂ ਪੜ੍ਹਨ ਤੋਂ ਵੀ ਅਸਮਰੱਥ ਹਾਂ। ਪਰ ਅੱਗੇ ਹਜ਼ੂਰ ਨੇ ਇਹਦੀ ਆਨਸਰ ਵੀ ਦੇ ਦਿੱਤਾ, ਇਹਦਾ ਉੱਤਰ ਵੀ ਦੇ ਦਿੱਤਾ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਕਿ ਹਰ ਗੁਣ ਗੁਣੀਐ। ਸੁਭਾਵਿਕ ਹੈ ਹਜ਼ੂਰ ਕਹਿੰਦੇ, ਹੇ ਸਤਸੰਗੀ ਮਿੱਤਰ, ਹੇ ਮੇਰੇ ਪਿਆਰੇ ਮਿੱਤਰ, ਆਓ ਰਲ ਕੇ ਪਰਮਾਤਮਾ ਦੀ ਗੁਣ ਵਾਲੀ ਤੇ ਚੰਗੇ ਸਾਂਝ ਵਾਲੀ ਗੁਣਾਂ ਦੀ ਬਾਣੀ ਪੜ੍ਹੀਏ ਤੇ ਉਹਨੂੰ ਵਿਚਾਰ ਕੇ ਦੇਖੀਏ ਕਿ ਗੁਰੂ ਸਾਹਿਬ ਸਾਨੂੰ ਕੀ ਕਹਿ ਰਹੇ ਨੇ, ਪਰਮਾਤਮਾ ਸਾਨੂੰ ਕਿੱਥੇ ਰੱਖਣਾ ਚਾਹੁੰਦਾ ਹੈ। ਕਿਉਂਕਿ ਮਨ ਦੀਆਂ ਤ੍ਰਿਸ਼ਨਾਵਾਂ ਤੁਹਾਡੀਆਂ ਇੰਨੀਆਂ ਕੁ ਚੇਤੰਨ ਨੇ, ਕਈ ਵਾਰ ਗੁਰੂ ਦੀ ਸੰਗਤ ਦੇ ਵਿੱਚ ਬੈਠਿਆਂ ਬੈਠਿਆਂ ਹੀ ਬੰਦਾ ਕਿੱਥੇ ਕਿੱਥੇ ਜਾ ਕੇ ਘੁੰਮ ਕੇ ਫਿਰ ਗੁਰੂ ਸਾਹਿਬ ਸੰਗਤ ਦੇ ਵਿੱਚ ਆ ਕੇ ਵਿਰਾਜ ਜਾਂਦਾ ਹੈ। ਇਹ ਸਭ ਤੋਂ ਵੱਡੀ ਚੇਤੰਨਤਾ ਹਰ ਮਨੁੱਖ ਦੇ ਵਿੱਚ ਘਰ ਕਰੀ ਬੈਠੀ ਹੈ। ਬੰਦਾ ਆਪਣੀ ਸਥਾਨਕ ਰੀਤੀ ਅਨੁਸਾਰ ਇੱਕ ਸਥਾਨ ਤੇ ਚਾਹੇ ਬੈਠਾ ਹੀ ਕਿਉਂ ਨਾ ਹੋਵੇ, ਪਰ ਉਹਦੇ ਮਨ ਦੇ ਵਿੱਚ ਜਦੋਂ ਕੰਮ ਕੋਈ ਘਰ ਕਰਦਾ ਹੈ ਨਾ, ਉਹ ਬੰਦਾ ਆਪਣੇ ਸਥਾਨ ਤੋਂ ਕਈ ਦੂਰ ਜਾ ਕੇ ਆਪਣੇ ਮਨ ਨੂੰ ਉਹ ਤਾਂਘ ਨੂੰ ਪੈਦਾ ਕਰ ਦਿੰਦਾ ਹੈ ਕਿ ਉਹ ਮੇਰਾ ਕੰਮ ਰਹਿ ਗਿਆ ਹੈ। ਹਜ਼ੂਰ ਨੇ ਆਖਿਆ ਕਿ ਹਰ ਗੁਣ ਪੜੀਐ ਹਰ ਗੁਣ ਗੁਣੀਐ, ਸੱਚੇ ਗੁਰੂ ਦੀ ਬਾਣੀ ਪੜ੍ਹ ਕੇ ਦੇਖੋ, ਕਿਉਂਕਿ ਧੁਰ ਕੀ ਬਾਣੀ ਆਈ ਤਨ ਸਗਲੀ ਚਿੰਤ ਮਿਟਾਈ, ਇਹ ਤੁਹਾਡੀਆਂ ਚਿੰਤਾਵਾਂ ਤੁਹਾਡੇ ਦੁੱਖ ਨੂੰ ਖਤਮ ਕਰਨ ਲਈ ਬਾਣੀ ਆਈ ਹੈ। ਹਜ਼ੂਰ ਨੇ ਆਖਿਆ ਹਰ ਹਰ ਨਾਮ, ਅਗਲੀ ਪੰਕਤੀ ਹਜ਼ੂਰ ਨੇ ਆਖਿਆ ਨਾ, ਹਰ ਹਰ ਨਾਮ ਕਥਾ ਨਿਤ ਸੁਣੀਐ। ਇਸੇ ਕਰਕੇ ਗੁਰੂ ਰਾਮਦਾਸ ਪਾਤਸ਼ਾਹ ਜੀ ਕਹਿੰਦੇ ਨੇ, ਭਾਈ ਪਰਮਾਤਮਾ ਦੇ ਨਾਮ ਦੀ ਕਥਾ ਵਿਚਾਰ ਤੇ ਨਾਮ ਨੂੰ ਸੁਣਦਿਆਂ ਸਾਰ ਤੇਰੇ ਮਨ ਦੇ ਵਿੱਚ ਤ੍ਰਿਸ਼ਨਾ ਖਤਮ ਹੋਣ ਦੀ ਇਕਾਈ ਦੇ ਵਿੱਚ ਆ ਜਾਂਦੀ ਹੈ। ਕਿਉਂਕਿ ਪੜ੍ਹ ਪੜ੍ਹ ਗੱਡੀ ਲੱਦੀ ਹੈ, ਉਹ ਗੱਲ ਬਿਲਕੁਲ ਨਹੀਂ ਕਦੇ ਹੋਣੀ ਚਾਹੀਦੀ। ਮਨ ਦੇ ਵਿੱਚ ਪੜ੍ਹ ਲਿਆ, ਉਹਨੂੰ ਵਸਾਉਣ ਲਿਆ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਨੇ ਬੜੇ ਕੰਸੈਪਟ ਸਾਨੂੰ ਜਪਜੀ ਸਾਹਿਬ ਦੇ ਵਿੱਚ ਹੀ ਦੇ ਦਿੱਤੇ ਨੇ। ਜਿੱਥੇ ਹਜ਼ੂਰ ਨੇ ਸੁਣਨ ਦੀ ਆਦਤ ਆਖੀ ਹੈ ਉੱਥੇ ਪੜ੍ਹਨ ਦੀ, ਉੱਥੇ ਮੰਨਣ ਦੀ ਆਦਤ ਵੀ ਸਾਨੂੰ ਆਖੀ ਹੈ। ਚਾਰ ਪੌੜੀਆਂ ਸੁਣਨ ਦੀਆਂ ਨੇ ਤੇ ਚਾਰ ਪੌੜੀਆਂ ਮੰਨਣ ਦੀਆਂ ਵੀ ਨੇ, ਪਰ ਮੰਨੇ ਕੀ ਗਤ ਕਹੀ ਨਾ ਜਾਏ। ਪਰ ਹਜ਼ੂਰ ਕਹਿੰਦੇ ਜੇ ਮਨ ਪੜ੍ਹਿਆ ਜਾਵੇ ਤਾਂ ਸਾਰੇ ਫੜੇ ਜਾਣਗੇ। ਮਨ ਪੜ੍ਹਿਆ ਜਾਵੇ, ਪਰਮਾਤਮਾ ਨੇ ਇਹ ਸਭ ਤੋਂ ਵੱਡਾ ਫਾਰਮੂਲਾ ਆਪਣੇ ਹੱਥ ਦੇ ਵਿੱਚ ਰੱਖਿਆ ਹੋਇਆ ਏ, ਕਿਉਂਕਿ ਦੁਨਿਆਵੀ ਲੋਕ ਦੀ ਸ੍ਰਿਸ਼ਟੀ ਜੇ ਮਨ ਪੜ੍ਹਨ ਦੀ ਇਕਾਈ ਵਿੱਚ ਆ ਜਾਂਦੀ ਤਾਂ ਪਰਮਾਤਮਾ ਦੇ ਉਲਟ ਨਾ ਚੱਲ ਜਾਂਦੇ ਸਾਰੇ।
ਅੱਜ ਵੀ ਚੱਲ ਰਹੇ ਨੇ, ਉਹ ਗੁਰਮੁਖ ਨਹੀਂ, ਉਹ ਮਨਮੁਖ ਦੀ ਇਕਾਈ ਦੇ ਵਿੱਚ ਨੇ, ਕਿਉਂਕਿ ਮਨਮੁਖ ਚੱਲੈ ਮੂਲ ਗਵਾਏ ਜੀਉ, ਉਹਨੇ ਆਪਣਾ ਮੂਲ ਧਨ ਵੀ ਖਤਮ ਕਰ ਲਿਆ ਹੈ। ਸੁਭਾਵਿਕ ਹੈ ਗੁਰੂ ਰਾਮਦਾਸ ਪਾਤਸ਼ਾਹ ਜੀ ਆਖਦੇ ਨੇ, ਕਹਿੰਦੇ ਮਨ ਪੜ੍ਹਿਆ ਜਾਵੇ ਤਾਂ ਸਾਰੇ ਫੜੇ ਜਾਣ, ਕਿਉਂਕਿ ਹਰੇਕ ਮਨ ਦੇ ਵਿੱਚ ਇੱਕ, ਮਾਫ ਕਰਿਓ, ਮਨ ਦੇ ਵਿੱਚ ਚੋਰ ਬੈਠਾ ਹੈ ਹਰੇਕ ਦੇ, ਜੋ ਪਰਮਾਤਮਾ ਨੂੰ ਆਪਣੀ ਗਲਤੀਆਂ ਦੇ ਉੱਤੇ ਪਰਦਾ ਪਾਉਣ ਲਈ ਆਖਦਾ ਏ, ਤੇ ਮਨ ਦੇ ਵਿੱਚ ਇਹ ਸਭ ਤੋਂ ਵਿਸ਼ਾਰ ਵਿਸਤਾਰਪੂਰਵਕ ਜਾਣਕਾਰੀ ਆਪਣੇ ਮਨ ਨੂੰ ਦੇ ਰਿਹਾ ਏ ਕਿ ਕਿਸੇ ਨੇ ਨਹੀਂ ਦੇਖਿਆ, ਕਿਸੇ ਨੇ ਨਹੀਂ ਦੇਖਿਆ, ਤੂੰ ਗਲਤੀਆਂ ਕਰਦਾ ਰਹਿ, ਪਰ ਹਜ਼ੂਰ ਕਹਿੰਦੇ ਮਿੱਤਰ ਤੇ ਸੁਚੱਜੇ ਇਨਸਾਨ ਉਹੀ ਨੇ ਜੋ ਤੇਰੀ ਗਲਤੀਆਂ ਨੂੰ ਤੇਰੇ ਮੂੰਹ ਦੇ ਉੱਤੇ ਉਜਾਗਰ ਕਰਕੇ ਦੱਸਣ ਕਿ ਭਾਈ ਆਹ ਤੇਰੇ ਮਨ ਦੇ ਵਿੱਚ ਕਿਤੇ ਨਾ ਕਿਤੇ ਤਾਂਘ ਪੈਦਾ ਹੋਈ ਸੀ, ਇਹਦੇ ਮੁਤਾਬਕ ਆਹ ਗਲਤੀ ਹੋਈ ਹੈ, ਇਹਨੂੰ ਸੁਧਾਰ ਲੈ, ਅੱਗੇ ਤੋਂ ਚੇਤੰਨ ਹੋ ਜਾ। ਗੁਰੂ ਰਾਮਦਾਸ ਪਾਤਸ਼ਾਹ ਨੇ ਵਫਾਦਾਰੀ ਦੇ ਰੂਪ ਦੇ ਵਿੱਚ ਨਿਭਾਉਣਾ ਸ਼ੁਰੂ ਕਰ ਦੇ। ਹਰ ਹਰ ਨਾਮ ਕਥਾ ਨਿਤ ਸੁਣੀਐ, ਬਾਣੀ ਪੜ੍ਹਿਆ ਕਰ, ਬਾਣੀ ਦਾ ਅਭਿਆਸ ਕਰਿਆ ਕਰ, ਅਰਥਾਂ ਸਮੇਤ ਬਾਣੀ ਪੜ੍ਹ ਕੇ ਉਹਦੇ ਉੱਤੇ ਖਰਾ ਉਤਰ, ਫਿਰ ਕਿਤੇ ਜਾ ਕੇ ਤੂੰ ਸੁਚੱਜਾ ਇਨਸਾਨ ਤੇ ਗੁਰੂ ਦਾ ਸਿੱਖ ਬਣੇਗਾ। ਸਭ ਤੋਂ ਸੌਖੀ ਇਕਾਈ ਹੈ ਨਾ ਜੀ। ਜੋੜਨ ਲਈ ਤੋੜਨ ਲਈ ਦੋਨੇ ਫਾਰਮੂਲੇ ਇੱਕੋ ਜਗ੍ਹਾ ਕੰਮ ਕਰਦੇ ਨੇ। ਤੁਹਾਡੀ ਰਸਨਾ ਨੇ ਤੁਹਾਡੀ ਰਸਨਾ ਨੇ ਪਰਮਾਤਮਾ ਦੀ ਜੀਵ ਆਤਮਾ ਨੂੰ ਜੋੜ ਵੀ ਦੇਣਾ ਏ, ਤੇ ਇਹੀ ਰਸਨਾ ਨੇ ਪਰਮਾਤਮਾ ਨੇ ਇਸ ਇਕਾਈ ਦੇ ਵਿੱਚ ਲਿਆ ਕੇ ਤੋੜ ਵੀ ਦੇਣਾ ਏ। ਹੁਣ ਇੱਕ ਜੀਵ ਆਤਮਾ ਦੇ ਰੂਪ ਦੇ ਵਿੱਚ ਸਾਡੇ ਮਨ ਦੇ ਵਿੱਚ ਸਭ ਤੋਂ ਤਾਂਘ ਪੈਦਾ ਹੁੰਦੀ ਹੈ ਕਿ ਨਾਮ ਹੈ ਕੀ ਆ ਜੀ। ਗੁਰੂ ਨਾਨਕ ਪਾਤਸ਼ਾਹ ਜੀ ਤੋਂ ਲੈ ਕੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੱਕ ਸਾਨੂੰ ਜੀਵਨ ਧਾਰਾ ਦੇ ਵਿੱਚ ਹੁਣ ਜੋਤ ਇੱਕੋ ਹੀ ਹੈ। ਇੱਕ ਇੱਕ ਅੱਜ ਬੜਾ ਪਿਆਰਾ ਜਿਹਾ ਗੁਰਸਿੱਖ ਮਿਲਿਆ। ਸੁਭਾਵਿਕ ਹੈ ਅਸੀਂ ਸਾਰੇ ਪੁੱਛਦੇ ਹਾਂ ਕਿ ਦਸ ਗੁਰੂ ਸਾਹਿਬਾਨਾਂ ਦੇ ਨਾਂ ਦੱਸੋ ਕੀ ਨੇ। ਮੇਰਾ ਵੀ ਇਹੀ ਸਵਾਲ ਸੀ ਕਿ ਭਾਈ ਸਾਹਿਬ ਹੁਣ ਸੁਭਾਵਿਕ ਹੈ ਬੱਚਾ ਵਾਰ-ਵਾਰ ਉਹੀ ਕੁਐਸਚਨ ਕਰੀ ਜਾਵੇ, ਵਾਰ-ਵਾਰ ਕੁਐਸਚਨ ਕਰੀ ਜਾਵੇ। ਮੈਂ ਸੁਭਾਵਿਕ ਹੀ ਉਸ ਬੱਚੇ ਨੂੰ ਆਖ ਦਿੱਤਾ ਕਿ ਭਾਈ ਦਸ ਗੁਰੂ ਸਾਹਿਬਾਨਾਂ ਦੇ ਨਾਂ ਸੁਣਾ, ਦੱਸ ਕੀ ਨੇ। ਪਰ ਜੋ ਉਸ ਬੱਚੇ ਨੇ ਆਨਸਰ ਦਿੱਤਾ, ਮੇਰੇ ਮਨ ਤੋਂ ਇਹ ਅਚੰਨਤਾ ਪੈਦਾ ਹੋਈ ਕਿ ਸੱਚ ਹੈ। ਮੈਂ ਕਿਹਾ ਬੱਚੇ ਦਸ ਸਾਹਿਬਾਨਾਂ ਦਸ ਗੁਰੂ ਸਾਹਿਬਾਨਾਂ ਦੇ ਨਾਮ ਕੀ ਨੇ? ਬੱਚਾ ਹੱਸ ਕੇ ਆਖਦਾ ਏ, ਕਹਿੰਦਾ ਜੀ ਮੈਨੂੰ ਤਾਂ ਸਾਰੇ ਇੱਕ ਲੱਗਦੇ ਨੇ, ਕਿਉਂਕਿ ਇੱਕ ਹੀ ਹੈ। ਹੁਣ ਦੇਖੋ ਜੋਤ ਇੱਕ ਹੀ ਹੈ, ਪਰ ਪਰਮਾਤਮਾ ਦੀ ਕਿਰਪਾ ਦੇ ਨਾਲ ਦਸ ਜਾਮੇ ਹਜ਼ੂਰ ਨੇ ਇਨਸਾਨ ਰੂਪ ਦੇ ਵਿੱਚ ਧਾਰੇ ਨੇ ਨਾ, ਪਰ ਜੋਤ ਤਾਂ ਇੱਕ ਹੀ ਹੈ ਨਾ। ਉਹ ਬੱਚੇ ਨੂੰ ਇੰਨੀ ਕੁ ਮਨ ਦੇ ਵਿੱਚ ਤਾਂਘ ਪੈਦਾ ਏ, ਗੁਰੂ ਨਾਨਕ ਪਾਤਸ਼ਾਹ ਜੀ ਤੋਂ ਲੈ ਕੇ ਦਸ਼ਮੇਸ਼ ਪਿਤਾ ਜੀ ਤੱਕ ਜੋਤ ਇੱਕ ਹੀ ਮਨ ਵਿੱਚ ਵਸਾਈ ਬੈਠਾ ਏ ਕਿ ਮੇਰੇ ਲਈ ਤਾਂ ਜੋਤ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵੀ ਨਾਨਕ ਪਾਤਸ਼ਾਹ ਜੀ ਨੇ, ਪਰ ਸਾਡੇ ਲਈ ਵੰਡੀਆਂ ਪਈਆਂ ਨੇ। ਮਾਫ ਕਰਿਓ, ਅਸੀਂ ਤਾਂ ਭਗਤਾਂ ਦੇ ਵਿੱਚ ਵੀ ਵੰਡੀਆਂ ਪਾ ਦਿੱਤੀਆਂ ਨੇ ਕਿ ਫਲਾਨੇ ਦਾ ਏ, ਇਹਦਾ ਗੁਰਪੁਰਬ ਨਹੀਂ ਮਨਾਉਣਾ, ਇਹ ਫਲਾਨੇ ਦਾ ਏ। ਪਰ ਜਦੋਂ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਆਪਣੇ ਤਖਤ ਦੇ ਉੱਤੇ ਥਾਂ ਦਿੱਤੀ, ਫਿਰ ਸਾਡੀ ਔਕਾਤ ਨਹੀਂ ਕੋਈ ਵੰਡੀਆਂ ਪਾਉਣ ਦੀ। ਮਾਫ ਕਰਿਓ ਜੀ, ਅਸੀਂ ਤਾਂ ਬਾਣੀ ਵੰਡਣ ਦੀ ਇਕਾਈ ਦੇ ਉੱਤੇ ਆ ਗਏ ਹਾਂ, ਪਰ ਪਰਮਾਤਮਾ ਦੇ ਸ਼ਰੀਕ ਜਦੋਂ ਬਣਦੇ ਆ ਨਾ, ਪਰਮਾਤਮਾ ਫਿਰ ਮੂੰਹ ਦੀਆਂ ਖਵਾ ਦਿੰਦਾ ਏ। ਜਦੋਂ ਹੱਥ ਦੀਆਂ ਹੱਥ ਨਾਲ ਦਿੱਤੀਆਂ ਹੋਈਆਂ ਗੰਢਾਂ ਮੂੰਹ ਨਾਲ ਖੋਲ੍ਹਦੇ ਆ ਨਾ, ਫਿਰ ਪਰਮਾਤਮਾ ਦੀ ਰਜ਼ਾ ਦੇ ਵਿੱਚ ਰਹਿਣਾ ਵੀ ਆ ਜਾਂਦਾ ਏ, ਤੇ ਫਿਰ ਸ਼ੁਕਰਗੁਜ਼ਾਰ ਵੀ ਹੋ ਜਾਂਦੇ ਆ ਉਸ ਗੁਰੂ ਦੇ।
ਕੋਈ ਹਜ਼ੂਰ ਨੇ ਆਖਿਆ ਏ, ਮਿਲ ਸਤ ਸੰਗਤ ਹਰ ਗੁਣ ਗਾਏ। ਸਭ ਤੋਂ ਸੌਖਾ ਤਰੀਕਾ ਹੈ, ਗੁਰੂ ਰਾਮਦਾਸ ਪਾਤਸ਼ਾਹ ਜੀ ਕਹਿੰਦੇ ਸੰਗਤ ਦੇ ਵਿੱਚ ਬਹਿ ਕੇ ਰੋਜ਼ਾਨਾ ਸਤ ਸੰਗਤ, ਸੱਚੇ ਗੁਰੂ ਦੀ ਜਿੱਥੇ ਗੱਲ ਹੋ ਰਹੀ ਹੋਵੇ। ਹੁਣ ਤਾਂ ਬਾਹਰ ਵੀ ਕਈ ਵਿਚਾਰ ਬੰਦੇ ਗੱਲਾਂ ਕਰਦੇ ਹੋਣਗੇ ਖੜੇ, ਉਹ ਸਤ ਸੰਗਤ ਥੋੜ੍ਹੀ ਹੈ। ਨਿੰਦੋ ਨਾਹੀ ਕਾਹੂ ਬਾਤ ਹੈ ਖਸਮ ਕਾ ਕੀਆ। ਕਿਸੇ ਦੀ ਗੱਲ ਵੀ ਹਜ਼ੂਰ ਕਹਿੰਦੇ ਆਪਣੀ ਰਸਨਾ ਤੋਂ ਮਾੜੀ ਰੂਪ ਦੇ ਵਿੱਚ ਨਿੰਦਣਾ ਨਹੀਂ ਚਾਹੀਦਾ, ਕਿਉਂਕਿ ਨਿੰਦੋ ਨਾਹੀ ਕਾਹੂ ਬਾਤ ਹੈ, ਇਹ ਖਸਮ ਕਾ ਕੀਆ, ਇਹ ਖਸਮ ਨੇ ਕੀਤਾ ਏ, ਇਹ ਗੁਰੂ ਰਾਮਦਾਸ ਪਾਤਸ਼ਾਹ ਦੀ ਰਜ਼ਾ ਏ, ਸਾਡੀ ਮਰਜ਼ੀ ਕੋਈ ਨਹੀਂ ਜੀ। ਸਾਡੀ ਮਰਜ਼ੀ ਦੇ ਮੁਤਾਬਕ ਇਹ ਸਵਾਸ ਵੀ ਅਸੀਂ ਆਪਣੇ ਮਨ ਦੇ ਵਿੱਚ ਲੈ ਨਹੀਂ ਸਕਦੇ, ਅਸੀਂ ਰਸਨਾ ਦੇ ਉੱਤੇ ਵਾਹਿਗੁਰੂ ਵੀ ਨਹੀਂ ਆਖ ਸਕਦੇ। ਹੋਰ ਦੱਸੋ ਆਪਾਂ ਕਿੰਨੇ ਜੋਗੇ ਹਾਂ। ਮਲ ਹਜ਼ੂਰ ਕਹਿੰਦੇ ਮਨ ਦੇ ਵਿੱਚ ਐਡਾ ਕੁ ਤੇਰੇ ਇੱਕ ਯੋਗਤਾ ਰੱਖੀ ਬੈਠਾ ਇਸ ਸਥਿਰ ਅਵਸਥਾ ਦੇ ਵਿੱਚ ਆਉਣ ਲਈ, ਆ ਜਾਵੇ ਤਾਂ ਆ ਜਾਵੇ, ਪਰ ਜਦੋਂ ਆਵੇ ਨਾ ਤਾਂ ਆਵੇ ਨਾ। ਮਨ ਦੀ ਵਿਚਾਰ ਤੁਸੀਂ ਆਪਣੇ ਮਨ ਦੀ ਵਿਚਾਰ ਨਾਲ ਹੀ ਸਾਂਝੇ ਕਰ ਸਕਦੇ ਹੋ। ਜਦੋਂ ਤੁਸੀਂ ਮਨ ਦੇ ਵਿਚਾਰ ਆਪਣੇ ਗੁਰੂ ਦੇ ਨਾਲ ਸਾਂਝੇ ਕਰੋਗੇ, ਤੁਹਾਨੂੰ ਕਦੇ ਤਾਨਾ ਵੀ ਨਹੀਂ ਵੱਜੇਗਾ, ਕਦੇ ਮਿਹਣਾ ਵੀ ਨਹੀਂ ਵੱਜੇਗਾ। ਸਥਿਰ ਅਵਸਥਾ ਦੇ ਵਿੱਚ ਤੁਹਾਨੂੰ ਸਦੀ ਦਾ ਹੀ ਮਾਣ ਤੇ ਤਾਣ ਨਸੀਬ ਹੋਵੇਗਾ। ਹੁਣ ਹਜ਼ੂਰ ਨੇ ਆਖਿਆ ਹੈ ਨਾ ਜੀ ਕਿ ਵਿਖਮ, ਵਿਖਮ ਦਾ ਅਰਥ ਹੈ ਹੁਣ ਬਹੁਤ ਡੂੰਘਾਈ ਵਾਲਾ ਭੌਜਲ, ਜਿੱਥੋਂ ਇੱਕ ਦੂਜੀ ਦੂਸਰੀ ਜਗ੍ਹਾ ਤੇ ਪਾਰ ਨਾ ਜਾਇਆ ਜਾ ਸਕੇ। ਹਜ਼ੂਰ ਨੇ ਆਖਿਆ ਨਾ, ਮਿਲ ਸਤ ਸੰਗਤ ਹਰ ਗੁਣ ਗਾਏ, ਜਗ ਭੌਜਲ ਦੁਤਰ ਤਰੀਐ ਜੀਓ। ਜਿਸ ਤੋਂ ਪਾਰ ਲੰਘਣਾ ਔਖਾ ਹੋਵੇ, ਹਜ਼ੂਰ ਕਹਿੰਦੇ ਭਾਈ ਸਾਧ ਸੰਗਤ ਦੇ ਵਿੱਚ ਮਿਲ ਕੇ ਪਰਮਾਤਮਾ ਦੇ ਗੁਣ ਗਾਉਣ ਦੇ ਨਾਲ ਦੁੱਤਰ ਦਾ ਭਾਵ ਹੈ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਨਾ ਜਾਇਆ ਜਾ ਸਕੇ, ਉਹ ਹੈ ਪਰਮਾਤਮਾ ਦਾ ਇਹ ਭਵਜਲ ਸਮੁੰਦਰ, ਇਹ ਨਾਮ ਦੀ ਇਕਾਈ ਜਿਹਦੇ ਵਿੱਚ ਹਰੇਕ ਜੀਵ ਆਤਮਾ ਇਸ ਟਾਈਮ ਵਿਚਰ ਰਹੀ ਹੈ, ਗੁਜ਼ਰ ਰਹੀ ਹੈ। ਪਰ ਹਜ਼ੂਰ ਕਹਿੰਦੇ ਸਾਡੇ ਮਨ ਦੀ ਵਿਚਾਰ ਸਦੀ ਵੀ ਸਥਿਰ ਹੋਣੀ ਚਾਹੀਦੀ ਹੈ, ਪੱਕੀ ਹੋਣੀ ਚਾਹੀਦੀ ਹੈ, ਪਰਪੱਕ। ਜਦੋਂ ਪਰਮਾਤਮਾ ਦੀ ਅਸੀਂ ਇਕਾਈ ਦੇ ਵਿੱਚ ਵਿਚਰਨਾ ਗੁਜ਼ਰਨਾ ਸ਼ੁਰੂ ਕਰ ਜਾਂਦੇ ਹਾਂ, ਫਿਰ ਸਾਡਾ ਮੰਦਾ ਵੀ ਚੰਗਾ ਪਰਮਾਤਮਾ ਕਰ ਦਿੰਦਾ ਹੈ। ਉਹਦੇ ਵਿੱਚ ਸਭ ਕੁਛ ਹੈ ਜੀ, ਉਹਦੇ ਹੱਥ ਵਿੱਚ ਸਭ ਕੁਛ ਹੀ ਹੈ। ਸਾਡੇ ਮੰਦੇ ਚੰਗੇ ਕਰਮ ਉਹਦੇ ਲੇਖਾਂ ਦੇ ਵਿੱਚ ਲਿਖੇ ਜਾਂਦੇ ਨੇ। ਪਰਮਾਤਮਾ ਜਦੋਂ ਆਪਣੀ ਆਈ ਤੇ ਆਉਂਦਾ ਹੈ, ਸਾਡੇ ਕੀਤੇ ਹੋਏ ਔਗਣਾਂ ਨੂੰ ਵੀ ਹੋਰ ਚੰਗੇ ਬਣਾ ਕੇ ਰੱਖ ਦਿੰਦਾ ਹੈ। ਆਪਾਂ ਇੱਕ ਦਿਨ ਵਿਚਾਰ ਸਾਂਝੇ ਕਰ ਰਹੇ ਸਾਂ ਕਿ ਇੱਕ ਬੱਚਾ, ਉਹਦਾ ਪਿਤਾ ਬਾਜ਼ਾਰ ਤੋਂ ਸੰਤਰੇ ਲੈ ਕੇ ਆਇਆ। ਇੱਕ ਪਿਤਾ ਆਪਣੇ ਬੱਚੇ ਵਾਸਤੇ ਬਾਜ਼ਾਰੋਂ ਸੰਤਰੇ ਲੈ ਕੇ ਆਇਆ ਤੇ ਉਹ ਸੰਤਰਾ ਆਪਣੇ ਬੱਚੇ ਨੂੰ ਦੇ ਰਿਹਾ ਕਿ ਬੱਚੇ ਤੂੰ ਛਕ ਲੈ, ਤੂੰ ਖਾ ਲੈ। ਪਰ ਉਹੀ ਬੱਚਾ ਜਦੋਂ ਸੰਤਰੇ ਨੂੰ ਛਿੱਲਦਾ ਏ, ਉਹਦੀ ਫਾੜੀ ਆਪਣੇ ਪਿਤਾ ਨੂੰ ਦੇ ਕੇ ਇਹ ਆਖ ਦਿੰਦਾ ਏ ਕਿ ਮੈਂ ਆਪਣੇ ਪਿਤਾ ਨੂੰ ਇਹ ਸੰਤਰੇ ਦੀ ਫਾੜੀ ਦੇ ਦਿੱਤੀ ਹੈ। ਭਾਈ ਭਾਈ ਪਿੰਦਰਪਾਲ ਸਿੰਘ ਜੀ ਨੇ ਵਾਕਮਾਲ ਉਦਾਹਰਣ ਦਿੱਤੀ। ਕਹਿੰਦੇ ਪਿਤਾ ਨੂੰ ਉਹ ਸੰਤਰੇ ਦੀ ਫਾੜੀ ਦੇ ਕੇ ਬੱਚੇ ਦੇ ਮਨ ਵਿੱਚ ਇਹ ਵਹਿਮ ਪੈਦਾ ਹੋ ਗਿਆ ਕਿ ਮੈਂ ਆਪਣੇ ਪਿਤਾ ਨੂੰ ਇਹ ਸੰਤਰੇ ਦੀ ਫਾੜੀ ਦੇ ਦਿੱਤੀ ਹੈ, ਸ਼ਾਇਦ ਮੈਂ ਹੀ ਇਹਨੂੰ ਦੇਣ ਜੋਗਾ ਵਾਂ। ਪਰ ਜਿਹੜਾ ਬਾਜ਼ਾਰ ਤੋਂ ਆਪਣੇ ਬੱਚੇ ਦੇ ਪਿਆਰ ਦੇ ਵਿੱਚ ਭਿੱਜ ਕੇ ਉਹ ਸੰਤਰੇ ਲੈ ਕੇ ਆਇਆ ਹੈ ਨਾ, ਉਹਦਾ ਵੀ ਕੋਈ ਤਾਂਘ ਹੈ, ਉਹ ਵੀ ਉਹਦਾ ਪਿਆਰ ਰੱਖੀ ਬੈਠਾ ਸੀ। ਐਵੇਂ ਦਾਤਾਂ ਦੇਣ ਵਾਲੇ ਨੂੰ ਦਾਤਾਰ ਆਖਿਆ ਜਾਂਦਾ ਏ। ਜਦੋਂ ਅਸੀਂ ਆਪਣੇ ਪਰਮਾਤਮਾ ਨੂੰ ਸਥਿਰ ਅਵਸਥਾ ਦੇ ਵਿੱਚ ਜਿਉਂਦਾ ਜਾਗਦਾ ਅਸੀਂ ਮਹਿਸੂਸ ਕਰਨ ਲੱਗ ਜਾਂਦੇ ਹਾਂ ਨਾ ਕਿ ਸਾਹਿਬ ਮੇਰਾ ਨਿਤ ਨਵਾਂ, ਪਰਮਾਤਮਾ ਰੋਜ਼ਾਨਾ ਹੀ ਨਵਾਂ ਮਿਲਦਾ ਏ ਜੀ। ਸ਼ਬਦ ਗੁਰੂ ਸੁਰਤ ਤੁਨ ਚੇਲਾ, ਸਭ ਤੋਂ ਔਖਾ ਤਾਂ ਆਹੀ ਕੰਮ ਹੈ।
ਸ਼ਬਦ ਤੇ ਜਦੋਂ ਸੁਰਤ ਦਾ ਮੇਲ ਨਹੀਂ ਹੁੰਦਾ, ਫਿਰ ਪੜ੍ਹ ਪੜ੍ਹ ਗੱਡੀ ਲੱਦੀਆ ਵਾਲਾ ਕੰਮ ਹੋ ਜਾਂਦਾ ਹੈ। ਪੜ੍ਹਦੇ ਵੀ ਆ, ਸੁਣਦੇ ਵੀ ਆ, ਵਿਚਾਰਦੇ ਵੀ ਆ, ਜ਼ਿੰਦਗੀ ਦੇ ਵਿੱਚ ਲਾਗੂ ਕਰਨ ਦੇ ਲਈ ਵੀ ਅਸੀਂ ਉਤਾਵਲੇ ਹੋ ਜਾਂਦੇ ਆ, ਪਰ ਮਨ ਦੀ ਵਿਚਾਰ ਕਦੇ ਦੂਜੇ ਨਾਲ ਸਾਂਝੀ ਨਹੀਂ ਕਰਕੇ ਦੇਖੇ। ਜਦੋਂ ਦਾਤਾਂ ਦੇਣ ਵਾਲੇ ਨੂੰ ਦਾਤਾਰ ਆਖਿਆ ਜਾਂਦਾ ਏ, ਫਿਰ ਹਜ਼ੂਰ ਕਹਿੰਦੇ ਤੂੰ ਕਿਸੇ ਨੂੰ ਕੀ ਦੇਣ ਜੋਗਾ ਏ? ਤੇਰੇ ਮੁਤਾਬਕ ਕਿਸੇ ਦੇ ਕਾਰਜ ਸਵਰੇ ਨੇ ਤਾਂ ਪਰਮਾਤਮਾ ਨੇ ਤੈਨੂੰ ਚੁਣਿਆ ਹੈ ਨਾ। ਉਹੀ ਗੱਲ ਗੁਰੂ ਰਾਮਦਾਸ ਪਾਤਸ਼ਾਹ ਨੇ ਸਾਡੇ ਨਾਲ ਸਾਂਝੀ ਕੀਤੀ ਹੈ ਕਿ ਪੌਜਲ ਦੁੱਤਰ ਤਰੀਐ ਜੀਓ। ਦੁੱਤਰ ਦਾ ਅਰਥ ਹੈ ਭਾਵ ਕਿ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਨਾ ਜਾਇਆ ਜਾ ਸਕੇ, ਉਹ ਹੈ ਪਵਜਲ ਸਮੁੰਦਰ। ਹਜ਼ੂਰ ਕਹਿੰਦੇ ਨਾਮ ਦੀ ਬਾਣੀ ਤੋਂ ਬਿਨਾਂ, ਇਹਦੇ ਅਭਿਆਸ ਤੋਂ ਬਿਨਾਂ ਇੱਕ ਜਗ੍ਹਾ ਤੋਂ ਦੂਸਰੇ ਜਗ੍ਹਾ ਨਹੀਂ ਜਾਇਆ ਜਾਣਾ ਭਾਈ। ਆਓ ਸਖੀ ਹਰ ਮੇਲ ਕਰਿਹਾ। ਹੁਣ ਸਖੀ ਸਹੇਲੀ, ਦੋਸਤ, ਮਿੱਤਰਤਾ। ਹਜ਼ੂਰ ਕਹਿੰਦੇ ਆਏ ਹੇ ਮੇਰੀ ਸਖੀ ਸਹੇਲੀਓ, ਮੈਨੂੰ ਕਿਰਪਾ ਕਰਕੇ ਉਸ ਵਾਹਿਗੁਰੂ ਦੇ ਨਾਲ ਮਿਲਾ ਦਿਓ ਜਿਹਦੀ ਤਾਂਘ ਦੇ ਵਿੱਚ ਸਾਰੀ ਸ੍ਰਿਸ਼ਟੀ ਕਲਪ ਰਹੀ ਹੈ, ਮੱਚ ਰਹੀ ਹੈ, ਜਲ ਰਹੀ ਹੈ। ਮੇਰੇ ਉੱਤੇ ਕਿਰਪਾ ਕਰਕੇ, ਮੇਰੇ ਉੱਤੇ ਤਰਸ ਕਰਕੇ, ਕਿਉਂਕਿ ਹਜ਼ੂਰ ਦਾ ਵਚਨ ਵੀ ਹੈ, ਤਰਸ ਪਿਆ ਮਹਿ ਰਾਮਤ ਹੋਈ ਸਤਿਗੁਰ ਸੱਜਣ ਮਿਲਿਆ। ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਵਚਨ ਹੈ। ਗੁਰੂ ਅਮਰਦਾਸ ਪਾਤਸ਼ਾਹ ਵੀ ਆਪਣੀ ਬਾਣੀ ਦੇ ਵਿੱਚ ਜ਼ਿਕਰ ਕਰਦੇ ਨੇ, ਸਾਨੂੰ ਰੋਜ਼ਾਨਾ ਅੰਮ੍ਰਿਤ ਵੇਲੇ ਵੀ ਇਹ ਵਚਨ ਆਉਂਦਾ ਏ, ਸੰਧਿਆ ਵੇਲੇ ਵੀ ਹਜ਼ੂਰ ਆਖਦੇ ਨੇ ਕਿ ਭਾਈ ਆਨੰਦ ਪਿਆ ਵਡਭਾਗੀਓ, ਭਾਈ ਵੱਡੇ ਭਾਗਾਂ ਦੇ ਨਾਲ ਇਹ ਆਨੰਦ ਪਿਆ ਏ। ਹੁਣ ਆਨੰਦ ਹੈ ਕੀ? ਉਹਦੀ ਆਨੰਦਮਈ ਅਵਸਥਾ, ਇੱਕ ਰਸ ਤੁਹਾਡੇ ਮਨ ਦੇ ਵਿੱਚ ਪਰਮਾਤਮਾ ਦੀ ਯਾਦ ਚੱਲੀ ਜਾਵੇ, ਇੱਕ ਰਸ ਆਨੰਦ ਅਨਹਦ, ਔਰ ਉਹ ਜੋ ਧੁਨ ਹੈ, ਉਹ ਜੋ ਅਨਹਦ ਰੂਪੀ ਸਾਡਾ ਸਾਜ਼ ਹੈ, ਸਾਡੇ ਹਿਰਦੇ ਦੇ ਵਿੱਚ ਵੱਜਣਾ ਚਾਹੀਦਾ ਹੈ। ਇੱਕ ਅੱਖ ਦੇ ਭਲਕਣ ਜਿੰਨੇ ਸਮਾਂ ਵੀ ਉਸ ਪਰਮਾਤਮਾ ਦੀ ਯਾਦ ਤੋਂ ਮੁਨਕਰ ਨਾ ਹੋਵੋ, ਇੱਕ ਪਲਕ ਜਿੰਨਾ ਸਮਾਂ ਵੀ ਲੇਖਾ ਦੇਣਾ ਔਖਾ ਹੋ ਜਾਵੇਗਾ। ਆਪਾਂ ਅਗਲੀ ਵਿਚਾਰ ਆਪਾਂ ਕੱਲ੍ਹ ਦੇ ਦੀਵਾਨਾਂ ਦੇ ਅੰਦਰ ਸਾਂਝੀ ਕਰਾਂਗੇ ਜੀ। ਸਤਿਗੁਰੂ ਜੀ ਨੇ ਕਿਰਪਾ ਕੀਤੀ, ਦੂਸਰੇ ਬੰਦ ਦੀ ਪਾਵਨ ਅੱਜ ਵਿਚਾਰ ਸਾਂਝੀ ਹੋਈ ਹੈ। ਇਹ ਕਾਫੀ ਲੰਮੇਰਾ ਸਮਾਂ ਹੈ, ਲੰਮੇਰਾ ਸ਼ਬਦ ਹੈ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ। ਹਜ਼ੂਰ ਨੇ ਬਾਅਦ ਦਲੀਲ ਸੱਚੇ ਪਾਤਸ਼ਾਹ ਨੇ ਉਦਾਹਰਣ ਦੇ ਕੇ ਜ਼ਿੰਦਗੀ ਦੀ ਉਹ ਤਰਜੀਹ ਨੂੰ ਦਰਸਾਇਆ ਏ ਜਿਹਦੇ ਤੋਂ ਮਨੁੱਖ ਮੁਨਕਰ ਹੋ ਕੇ ਆਪਣੀ ਜ਼ਿੰਦਗੀ ਨੂੰ ਗੁਜ਼ਾਰ ਰਿਹਾ ਏ। ਹਰੇਕ ਬੰਦਾ ਇਸ ਤਾਂਘ ਦੇ ਵਿੱਚ ਹੀ ਆਪਣੀ ਮਨ ਨੂੰ ਖਚਤ ਕਰ ਰਿਹਾ ਹੈ ਕਿ ਸ਼ਾਇਦ ਪਰਮਾਤਮਾ ਇੱਕ ਜਗ੍ਹਾ ਸਥਿਰ ਅਵਸਥਾ ਦੇ ਵਿੱਚ ਹੈ, ਪਰ ਪਰਮਾਤਮਾ ਜਲ ਦੇ ਵਿੱਚ ਵੀ ਹੈ, ਥਲ ਦੇ ਵਿੱਚ ਵੀ ਹੈ। ਜਦੋਂ ਇਸ ਥਲ ਤੋਂ ਲੈ ਕੇ ਸੰਸਾਰ ਤੱਕ ਦੀ ਉਹ ਆਪਾਂ ਆਖਦੇ ਹਾਂ ਨਾ ਜੀ ਸਮੁੰਦਰ ਤੱਕ ਦੀ ਇਕਾਈ, ਭਾਵ ਕਿ ਉਸ ਅਸਮਾਨ ਤੱਕ, ਉਹ ਵੀ ਉਸ ਵਿੱਚ ਵੀ ਗੈਪ ਦੇ ਵਿੱਚ ਵੀ ਪਰਮਾਤਮਾ ਦਾ ਵਾਸਾ ਹੈ। ਹਜ਼ੂਰ ਨੇ ਇੰਨੀਆਂ ਉਦਾਹਰਣਾਂ ਸਾਡੀ ਜ਼ਿੰਦਗੀ ਦੇ ਵਿੱਚ ਲਾਗੂ ਕੀਤੀਆਂ ਨੇ। ਸਤਿਗੁਰੂ ਜੀ ਆਪ ਇਹਨਾਂ ਉਦਾਹਰਣਾਂ ਨੂੰ ਸਾਡੀ ਜ਼ਿੰਦਗੀ ਦੇ ਵਿੱਚ ਲਾਗੂ ਕਰਨ ਦੀ ਸਮਰੱਥਾ ਦੇ ਸਕਦੇ ਨੇ। ਸੱਚੇ ਗੁਰੂ ਦੀ ਸੱਚੀ ਵਿਚਾਰ ਆਪ ਜੀ ਨਾਲ ਸਾਂਝੀਆਂ ਕਰਦਿਆਂ ਹੋਇਆਂ ਗੁਰੂ ਪਿਆਰੀ ਸਾਧ ਸੰਗਤ ਜੀ, ਜਾਣੇ ਅਣਜਾਣੇ ਦੇ ਵਿੱਚ ਹੋਈਆਂ ਭੁੱਲਾਂ ਚੁੱਕਾਂ ਦੀ ਕਿਰਪਾ ਕਰਕੇ ਖਿਮਾ ਬਖਸ਼ਣੀ। ਹਜ਼ੂਰ ਬਖਸ਼ਣ ਦੇ ਯੋਗ ਨੇ, ਗੁਰੂ ਸਾਹਿਬ ਦੀ ਸੰਗਤ ਬਖਸ਼ਣ ਦੀ ਯੋਗਤਾ ਦੇ ਵਿੱਚ ਹੈ। ਜੇਕਰ ਕੋਈ ਵੀ ਗੱਲ ਆਪ ਜੀ ਦੇ ਹਿਰਦੇ ਨੂੰ ਦੁਖੀ ਕਰ ਗਈ ਹੋਵੇ ਤਾਂ ਦਾਸ ਆਪ ਜੀ ਦੇ ਪਾਸੋਂ ਦੋਵੇਂ ਹੱਥ ਜੋੜ ਕੇ ਮਾਫੀ ਮੰਗਦਾ ਏ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਦੁਬਾਰਾ ਫਿਰ ਫਤਿਹ ਬੁਲਾਊ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।